ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਡੀਐਸਸੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ ਸਰਕਾਰ, ਹਾਏ ਹਾਏ, ਹਾਏ ਹਾਏ!
Punjab roadways conductor worker union ਦੇ ਕਾਮੇ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪਰ ਕਈ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਮੰਗਾਂ ਨੂੰ ਸਰਕਾਰ ਵੱਲੋਂ ਪ੍ਰਵਾਨਗੀ ਨਹੀਂ ਮਿਲੀ ਤੇ ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਦੇ ਚੱਲਦੇ ਪਠਾਨਕੋਟ ਬੱਸ ਸਟੈਂਡ ਨੂੰ ਅੱਜ 2 ਘੰਟੇ ਲਈ ਖਾਲੀ ਕਰਵਾਇਆ ਗਿਆ ਤੇ ਸਾਰੀਆਂ ਬੱਸਾਂ ਨੂੰ ਬਾਹਰ ਕੱਢਿਆ ਗਿਆ ਅਤੇ ਘੰਟੇ ਤੱਕ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਇਲਾਵਾ ਯੂਨੀਅਨ ਵੱਲੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਜਲਦ ਹੀ ਪ੍ਰਵਾਨਗੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਸਮੇਂ 'ਚ 3 ਦਿਨ ਲਈ ਪੂਰੇ ਪੰਜਾਬ 'ਚ ਸੰਘਰਸ਼ ਉਲੀਕਿਆ ਜਾਵੇਗਾ। Aone Punjabi TV ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ।
ਸਰ, ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਉਹ ਵੀ ਨਹੀਂ ਸਾਡੀਆਂ ਪੂਰੀਆਂ ਕਰ ਰਹੇ। ਇਸ ਕਰਕੇ ਅਸੀਂ ਇਹ ਜਿਹੜਾ 2 ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ 7, 8, 9 ਦੀ ਹੜਤਾਲ ਕਰਨ ਜਾ ਰਹੇ ਹਾਂ। 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਇਹ ਤਾਂ ਇਸ ਕਰਕੇ ਕੀਤਾ ਗਿਆ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾਉਣ ਜਾ ਰਹੇ ਨੇ, ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ, ਇਹ ਸਾਡੇ ਮਹਿਕਮੇ ਤੇ ਸਾਡੇ ਵਾਸਤੇ ਬਹੁਤ ਹੀ ਘਾਟੇਮੰਦ ਸੌਦਾ ਹੈ, ਜੋ ਕਿ ਸਾਨੂੰ ਸਾਡੀਆਂ ਬੱਸਾਂ ਵਿੱਚ ਸਵਾਰੀ ਬੈਠੇ ਚਾਹੇ ਨਾ ਬੈਠੇ, ਪਰ ਸਾਨੂੰ ਇਹਨਾਂ ਦਾ ਭੁਗਤਾਨ ਕਰਨੇ ਪੈਣਾ।
ਕੁੱਲ ਕਿੰਨੇ ਮੁਲਾਜ਼ਮ ਜਿਹੜੇ ਕਿ ਅੱਜ ਹੜਤਾਲ ਤੇ ਗਏ ਨੇ?
ਘੱਟੋ ਘੱਟ 4 ਤੋਂ 5 ਹਜ਼ਾਰ ਮੁਲਾਜ਼ਮ ਆ ਜਿਹੜੇ ਇਸ ਵੇਲੇ 2 ਘੰਟੇ ਦੀ ਹੜਤਾਲ ਤੇ ਬੈਠੇ ਨੇ।
ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਦੇਖੋ ਜੀ, ਸਾਡੇ ਡੀਪੂ ਦਾ ਹੀ ਲਾ ਲਓ ਕਿ 7 ਕੁ ਲੱਖ ਰੁਪਈਆ ਡੇਲੀ ਦੀ ਆਮਦਨ ਹੈ ਤੇ ਉਹਦੇ ਹਿਸਾਬ ਨਾਲ।
ਚੱਕਾ ਜਾਮ ਕੀਤਾ ਗਿਆ, ਕੀ ਮਕਸਦ ਹੈ ਸਰ ਅੱਜ ਦਾ?
ਦੇਖੋ ਜੀ, ਅੱਜ ਦਾ ਸਾਡੇ ਪੂਰੇ ਪੰਜਾਬ ਦੇ ਵਿੱਚ 27 ਡਿਪੂਆਂ ਦੇ ਜਿਹੜੇ 2-2 ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਪਨਬਸ ਦੇ। ਇਹ ਇਸ ਕਰਕੇ ਕੀਤਾ ਗਿਆ ਕਿ 1000 2024 ਮਈ ਨੂੰ 2024 ਨੂੰ ਸਾਡੀ ਇੱਕ ਟਰਾਂਸਪੋਰਟ ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਸਾਡੀ ਕੋਈ ਪਾਲਿਸੀ ਬਣਾਈ, ਤੇ ਨਾ ਹੀ ਕੋਈ ਇਹਨਾਂ ਦੇ ਸਾਡੇ ਨਾਲ ਜਿਹੜੀਆਂ ਮੰਗ, ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, 2 ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਹੋਰ ਕੀ ਕਾਪੀ ਵੀ ਫੂਕੀ ਗਈ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ, ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫ਼ਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ ਆਪਣੀ ਮਿਹਨਤ ਕਰਕੇ ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫ਼ਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ, ਕਾਮੇ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨਦੀਆਂ, ਅੱਗੇ ਕੀ ਕਾਰਵਾਈ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ 7 ਤੇ 8 9 ਤਰੀਕ ਨੂੰ ਸਾਡੀ ਹੜਤਾਲ ਆ ਤੇ 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।